ਅਸੀਂ ਸਾਰੇ ਜਣੇ ਜਿਸ ਲੰਗਰ ਦਾ ਆਨੰਦ ਮਾਣ ਰਹੇ ਹਾਂ ਨਾ, ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਿਰਧ ਅਵਸਥਾ ਦੇ ਵਿੱਚ ਸੀ, ਸਤਿਗੁਰੂ ਨਾਨਕ ਪਾਤਸ਼ਾਹ ਜੀ ਉਸ ਵੇਲੇ ਬਾਲ ਅਵਸਥਾ ਦੇ ਵਿੱਚ ਸੀ। ਤੁਸੀਂ ਅਕਸਰ ਸਕੂਲਾਂ 'ਚ ਪੜ੍ਹਿਆ ਹੋਣਾ ਆ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ, ਉਹ ਭੁੱਖੇ ਸਾਧੂ ਨਹੀਂ ਸੀ। ਜਿਸ ਗੁਰੂ ਦੇ ਦਰ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, 10 ਨਹੀਂ, 52 ਰਾਜੇ ਰਾਣੀਆਂ ਨੇ ਸਿਰ ਝੁਕਾਇਆ ਹੋਵੇ, ਉਹ ਗੁਰੂ ਭੁੱਖਾ ਨਹੀਂ ਹੋ ਸਕਦਾ। ਇਤਿਹਾਸ ਬਣਨਾ ਸੀ, ਲੰਗਰ ਦੀ ਪ੍ਰਥਾ ਸ਼ੁਰੂ ਹੋਣੀ ਸੀ। ਮੈਂ ਇੱਕ ਗੀਤ ਲਿਖਿਆ ਸੀ, 20 ਰੁਪਈਆਂ ਦੇ ਵਿੱਚ ਧੰਨ ਧੰਨ ਸਤਿਗੁਰੂ ਨਾਨਕ ਨੇ ਧੰਨ ਗੁਰੂ ਰਵਿਦਾਸ ਜੀ ਨੂੰ ਹੱਥੀਂ ਲੰਗਰ ਛਕਾਇਆ, ਜਿਨ੍ਹਾਂ ਨੂੰ ਭੁੱਖੇ ਸਾਧੂ ਕਹਿ ਕੇ ਤੁਸੀਂ ਬੁਲਾਉਂਦੇ ਹੋ, ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ ਦੇਖ ਲਓ ਕੁੱਲ ਦੁਨੀਆ ਨੂੰ ਉਹਨਾਂ ਅੱਜ
ਰਜਾਇਆ। ਰਜਾਇਆ।
ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਐਸੀ ਲਗਨ ਲੱਗੀ ਸੀ ਨਾ, ਕਾਂਸ਼ੀ ਬਨਾਰਸ ਪਹੁੰਚ ਗਏ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ। ਨਫ਼ਰਤ ਦੇ ਰੁੱਖ ਲਾਉਣ ਵਾਲਿਓ, ਆਪਸ ਵਿੱਚ ਵੰਡ ਪਾਉਣ ਵਾਲਿਓ, 100 ਦੀ ਇੱਕ ਸੁਣਾਵਾਂ, ਤੁਹਾਡੀ ਦੇਖਣ ਵਾਲੀ ਅੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਕਦੀ ਦੇਖਿਆ ਗੁਰੂ ਰਵਿਦਾਸ ਮਹਾਰਾਜ ਨੂੰ ਲੜਦੇ ਹੋਏ?
ਵੱਖ ਨਹੀਂ। ਵੱਖ ਨਹੀਂ।
ਉਹ ਲੜੇ ਆ, ਪਰ ਉਹ ਜ਼ੁਲਮਾਂ ਦੇ ਨਾਲ ਲੜੇ ਆ। ਨਾ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਦੀ ਇਹੋ ਜਿਹੀ ਸਿੱਖਿਆ ਦਿੱਤੀ ਆ। ਉਹਨਾਂ ਨੇ ਕਿਤੇ ਨਹੀਂ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਿੱਥੇ ਮਿਲੇ ਕੱਲੇ ਚਮਾਰਾਂ ਨੂੰ ਅੰਨ। ਪਰ ਦੁੱਖ ਇਸ ਗੱਲ ਦਾ ਲੱਗਦਾ ਆ, ਜਦੋਂ ਗੁਰਪੁਰਬ ਆਉਂਦਾ ਆ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਕੱਲੇ ਚਮਾਰ ਹੀ ਮਨਾਉਂਦੇ ਆ। ਤੁਸੀਂ ਹਰ ਇੱਕ ਦਾ ਗੁਰਪੁਰਬ, ਹਰ ਇੱਕ ਦਾ ਤਿਉਹਾਰ ਮਨਾਉਂਦੇ ਆ, ਕਦੀ ਇਸ ਗੱਲ ਬਾਰੇ ਜ਼ਰੂਰ ਸੋਚਿਓ ਕਿ ਉਹਨਾਂ ਦੇ ਘਰਾਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਹੈਗੀ ਆ, ਪਰ ਤੁਹਾਡੇ ਘਰ ਦੇ ਵਿੱਚ 33 ਕਰੋੜ ਦੇਵੀ ਦੇਵਤਾ ਬਿਰਾਜਮਾਨ ਆ। ਮੇਰੇ ਨਾਮ ਦੇ ਨਾਲ ਜਿਹੜਾ ਮਿਸ਼ਨਰੀ ਅਲਫਾਜ਼ ਲੱਗਾ ਆ, ਇਹ ਮੈਨੂੰ ਮਜਬੂਰ ਕਰਦਾ ਆ ਕਿ ਮੈਂ ਜਿੱਥੇ ਵੀ ਜਾਵਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕ੍ਰਾਂਤੀਕਾਰੀ ਗੁਰਬਾਣੀ ਦਾ ਜਿਹੜਾ ਆ ਸੰਗਤਾਂ ਨੂੰ ਸਿੱਖਿਆ ਦੇ ਕੇ ਆਵਾਂ, ਕਿਉਂਕਿ ਉਹਨਾਂ ਨੇ ਇੰਨਾ ਕੁਝ ਸਾਡੇ ਲਈ ਕੀਤਾ। ਜੇ ਮੈਂ ਇਸ ਧਰਤੀ ਨੂੰ ਇੱਕ ਕਿਤਾਬ ਬਣਾ ਲਵਾਂ ਨਾ, ਸਮੁੰਦਰ ਨੂੰ ਮੈਂ ਸ਼ਾਹੀ ਬਣਾ ਲਵਾਂ ਤਾਂ ਵੀ ਉਹਨਾਂ ਦੀ ਜਿਹੜੀ ਉਸਤਤ ਆ, ਉਹ ਲਿਖ ਨਹੀਂ ਹੋਣੀ। ਇੰਨੀ ਕਰਨੀ ਕਰ ਗਏ ਸਾਡੇ ਸਤਿਗੁਰੂ। ਤੇ ਜੇ ਇਹੋ ਜਿਹੇ ਗੁਰੂ ਦੇ ਹੁੰਦੇ ਹੋਏ ਸਾਡਾ ਸਮਾਜ ਇੱਧਰ ਉੱਧਰ ਜਾਵੇ ਤਾਂ ਕਿੰਨੀ ਮਾੜੀ ਗੱਲ ਆ। ਆਪਣੇ ਗੁਰੂ ਨੂੰ ਭੁੱਲਿਓ ਨਾ ਤੇ ਹੋਰ ਕਿਸੇ ਤੇ ਡੁੱਲਿਓ ਨਾ। ਕਿਸੇ ਹੋਰ ਤੇ ਨਹੀਂ ਡੁੱਲਣਾ ਤੇ ਆਪਣੇ ਗੁਰੂ ਨੂੰ ਨਹੀਂ ਭੁੱਲਣਾ। ਆਪਣੇ ਪਿਓ ਨੂੰ ਭੁੱਲ ਕੇ ਬਾਹਰ ਜਾ ਕੇ ਚਾਚਾ ਬਣਾ ਸਕਦੇ ਆ, ਤਾਇਆ ਬਣਾ ਸਕਦੇ ਆ, ਫੁੱਫੜ ਬਣਾ ਸਕਦੇ ਆ, ਮਾਮਾ ਬਣਾ ਸਕਦੇ ਆ, ਪਿਓ ਦਾ ਨਹੀਂ ਬਣਾ ਸਕਦੇ। ਪਿਓ ਇੱਕ ਹੀ ਸੀ, ਇੱਕ ਹੀ ਹੈ ਤੇ ਇੱਕ ਹੀ ਰਹਿਣਾ ਹੈ। ਸੋ ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਬਾਣੀ ਦੇ ਉੱਤੇ ਅਮਲ ਕਰੋ, ਉਹਨਾਂ ਨੇ ਜੋ ਸਿੱਖਿਆ ਦਿੱਤੀ ਉਹਦੇ ਤੇ ਅਮਲ ਕਰੋ। ਗੰਢੇ ਟੁੱਟੀਆਂ ਹੋਈਆਂ ਤਕਦੀਰਾਂ ਕੇ ਲੋਕਾਂ ਭਾਣੇ ਜੋੜੇ ਗੰਢਦਾ, ਉਹਦੀ ਸੇਵਕ ਹੋਈ ਸੀ ਝਾਲਾ ਮੀਰਾ ਕਿ ਲੋਕਾਂ ਭਾਣੇ ਜੋੜੇ ਗੰਢਦਾ।